ਕੇਂਦਰ ਸਰਕਾਰ ਨੇ ਸੈਨੇਟ ਨੂੰ ਭੰਗ ਕਰ ਦਿੱਤਾ ਹੈ, ਜੋ ਪਿਛਲੇ ਉਨਾਹਠ ਸਾਲਾਂ ਤੋਂ ਚੱਲਦੀ ਆ ਰਹੀ ਸੀ। ਇਸ ਸੈਨੇਟ ਦੇ ਲਈ ਹਰ ਸਾਲ ਚੋਣਾਂ ਹੁੰਦੀਆਂ ਸਨ ਤੇ ਸੈਨੇਟ ਦੇ ਵਿੱਚ ਨੱਬੇ ਮੈਂਬਰ ਹੁੰਦੇ ਸਨ। ਕੇਂਦਰ ਸਰਕਾਰ ਨੇ ਇਸ ਨੂੰ ਘਟਾ ਕੇ ਲਗਭਗ ਇਕੱਤੀ ਕਰ ਦਿੱਤਾ ਹੈ। ਇਸ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਫੈਲ ਗਿਆ। ਵੱਡੀ ਗਿਣਤੀ ਵਿੱਚ ਸਿਆਸੀ ਲੀਡਰ ਵੀ ਪੰਜਾਬ ਯੂਨੀਵਰਸਿਟੀ ਪਹੁੰਚੇ ਹੋਏ ਨੇ। ਸਮਾਜ ਸੇਵੀਆਂ ਦੇ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਨੌਜਵਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇਸੇ ਦੌਰਾਨ ਹੀ ਦਸ ਨਵੰਬਰ ਨੂੰ ਵੱਡੇ ਇਕੱਠ ਦਾ ਐਲਾਨ ਵੀ ਕੀਤਾ ਗਿਆ। ਜਿੰਨੇ ਵੀ ਸਿਆਸੀ ਲੀਡਰ ਨੇ ਲਗਾਤਾਰ ਕੇਂਦਰ ਸਰਕਾਰ ਦੇ ਇਸ ਰਵੱਈਏ ਤੇ ਵੱਡੇ ਸਵਾਲ ਖੜੇ ਕਰਦੇ ਆ ਰਹੇ ਨੇ। ਉੱਥੇ ਹੀ ਚਰਨਜੀਤ ਸਿੰਘ ਚੰਨੀ ਤੋਂ ਜਦੋਂ ਪੀਯੂ ਦੇ ਮਾਮਲੇ ਤੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਸਿੱਧੇ ਤੌਰ ਤੇ ਧੱਕਾ ਹੋ ਰਿਹਾ ਹੈ। ਚਰਨਜੀਤ ਸਿੰਘ ਚੰਨੀ ਦਾ ਕਹਿਣਾ ਹੈ ਕਿ ਹੌਲੀ-ਹੌਲੀ ਪੂਰੇ ਪੰਜਾਬ ਤੇ ਕਬਜ਼ਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਚਰਨਜੀਤ ਚੰਨੀ ਦਾ, ਤੁਸੀਂ ਵੀ ਸੁਣੋ।
ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ B S F ਆ ਗਈ ਹੈ। B B M B ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ S G P C ਹੈ, ਇਸੇ ਤਰ੍ਹਾਂ ਦਾ ਅਦਾਰਾ ਪੀ ਏ ਯੂ ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਹੈ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਇਕਾਨਵੇਂ ਮੈਂਬਰੀ ਲੋਕਾਂ ਦਾ ਰਾਜ ਸੀ। ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ, ਉਹ ਆਪਣੇ ਚੁਣ ਕੇ ਨੁਮਾਇੰਦੇ ਭੇਜਦੇ ਤੇ ਉਹ ਨੁਮਾਇੰਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ। ਹੁਣ ਨੁਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਠੋਕੇ ਚਲਾਉਣਗੇ, ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ। ਸਾਡਾ ਨੌਜਵਾਨ ਸੱਤ ਦਿਨਾਂ ਤੋਂ ਭੁੱਖ ਹੜਤਾਲ ਤੇ ਪਿਆ। ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮ ਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਨ ਆਈ ਕੰਮ ਦੀ, ਲੋਕਾਂ ਦੇ, ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ।
ਅਨਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ B S F ਆ ਗਈ ਹੈ। B B M B ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ S G P C ਹੈ, ਇਸੇ ਤਰ੍ਹਾਂ ਦਾ ਅਦਾਰਾ P A U ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਆ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ, ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਇਕਾਨਵੇਂ ਮੈਂਬਰੀ ਲੋਕਾਂ ਦਾ ਰਾਜ ਸੀ। ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ, ਉਹ ਆਪਣੇ ਚੁਣ ਕੇ ਨੁਮਾਇੰਦੇ ਭੇਜਦੇ ਤੇ ਉਹ ਨੁਮਾਇੰਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ। ਹੁਣ ਨੁਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਠੋਕੇ ਚਲਾਉਣਗੇ, ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ। ਸਾਡਾ ਨੌਜਵਾਨ ਸੱਤ ਦਿਨਾਂ ਤੋਂ ਭੁੱਖ ਹੜਤਾਲ ਤੇ ਪਿਆ। ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮ ਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਨ ਆਈ ਕੰਮ ਦੀ ਲੋਕਾਂ ਦੇ, ਨੌਜਵਾਨਾਂ ਦੇ।